ਸਿੱਖ ਪੰਥ ਵਾਲਿਓ, 19 ਨਵੰਬਰ ਤੋਂ ਬਾਅਦ ਏਅਰ ਇੰਡੀਆ 'ਚ ਸਫ਼ਰ ਨਹੀਂ ਕਰਨਾ, ਜਾਨ ਨੂੰ ਖਤਰਾ ਹੋ ਸਕਦਾ ਹੈ।
He kills Muslim terrorists, he kills Sikh terrorists. It's awesome what Modi is doing. And
ਅੱਜ ਦੀ ਵੀਡੀਓ ਵਿੱਚ ਆਪਾਂ Brampton ਵਿੱਚ ਰੀਸੈਂਟਲੀ ਹੋਏ ਹਿੰਦੂ ਮੰਦਿਰ ਦੇ ਅਟੈਕ ਬਾਰੇ ਗੱਲ ਕਰਾਂਗੇ, ਪਰ ਇਹ ਜਿੰਨਾ ਮੀਡੀਆ 'ਚ ਦਿਖਾਇਆ ਜਾ ਰਿਹਾ, ਉਹ ਤੋਂ ਬਿਲਕੁਲ ਅਲੱਗ ਹੈ। ਇਹ ਇਨਸੀਡੈਂਟ ਨੂੰ ਹਿੰਦੂ ਮੰਦਿਰ ਤੇ ਅਟੈਕ ਬਣਾ ਕੇ ਦਿਖਾਇਆ ਜਾ ਰਿਹਾ ਹੈ, ਪਰ ਅਸਲ 'ਚ ਇਹ ਸਿਰਫ ਇੱਕ ਪ੍ਰੋਟੈਸਟ ਤੇ ਹੋਈ ਲੜਾਈ ਸੀ। 3 ਨਵੰਬਰ ਨੂੰ Brampton ਦੇ ਹਿੰਦੂ ਸਭਾ ਮੰਦਿਰ ਵਿੱਚ ਇੱਕ ਕਾਉਂਸਲਰ ਕੈਂਪ ਆਰਗੇਨਾਈਜ਼ ਹੋਇਆ ਸੀ। ਇਹੀ ਕੈਂਪ ਵਿੱਚ ਇੰਡੀਅਨ ਡਿਪਲੋਮੈਟਸ ਵੀ ਆਏ। ਡਿਪਲੋਮੈਟਸ ਦੀ ਪ੍ਰੈਜ਼ੈਂਸ ਕਰਕੇ ਖਾਲਿਸਤਾਨੀ ਐਕਟਿਵਿਸਟ ਨੇ ਮੰਦਿਰ ਦੇ ਬਾਹਰ ਪ੍ਰੋਟੈਸਟ ਕਰਨਾ ਸ਼ੁਰੂ ਕਰਤਾ, ਪਰ ਕੁਝ ਘੰਟਿਆਂ ਵਿੱਚ ਹੀ ਇਹ ਪ੍ਰੋਟੈਸਟ ਹਿੰਦੂ ਸਿੱਖ ਕਲੈਸ਼ ਵਿੱਚ ਬਦਲ ਗਿਆ। ਕਲੀਅਰਲੀ ਇਹ ਲੜਾਈ ਨੇ ਹਿੰਦੂ ਤੇ ਸਿੱਖ ਕਮਿਊਨਿਟੀ ਵਿੱਚ ਹੇਟ ਸਪਰੈਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿੰਨੀਆਂ ਵੀ ਨਿਊਜ਼ ਐਂਡ ਰਿਪੋਰਟਸ ਆ ਰਹੀਆਂ ਨੇ, ਇੱਕ ਗੱਲ ਕਲੀਅਰ ਹੈ ਕਿ ਮੰਦਰ ਜਾਂ ਮੂਰਤੀ ਤੇ ਕੋਈ ਫਿਜ਼ੀਕਲ ਅਟੈਕ ਨਹੀਂ ਹੋਇਆ। ਪ੍ਰੋਟੈਸਟਰਸ ਮੰਦਰ ਵਿੱਚ ਐਂਟਰ ਤੱਕ ਨਹੀਂ ਹੋਏ, ਤਾਂ ਵੀ ਇਹਨੂੰ ਅਟੈਕ ਕਿਉਂ ਬਣਾਇਆ ਜਾ ਰਿਹਾ? ਸਿਰਫ ਬਾਹਰ ਦੋ ਗਰੁੱਪਸ ਦਾ ਕਲੈਸ਼ ਹੋਇਆ ਸੀ, pro Khalistanis and pro Hindustanis. And ਇਹ ਕਲੈਸ਼ ਹੋਇਆ ਵੀ ਸਿੱਖ ਜੈਨੋਸਾਈਡ ਦੀ 40th anniversary ਵਾਲੇ ਦਿਨ। ਸਿੱਖ ਜੈਨੋਸਾਈਡ 1984 ਦੇ ਉਹੀ ਰਾਇਟਸ ਨੇ ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਬੇਗੁਨਾਹ ਸਿੱਖਾਂ ਦੀ ਮੌਤ ਹੋਈ ਸੀ। ਸਾਰਿਆਂ ਨੂੰ ਪਤਾ ਹੈ ਕਿ ਖਾਲਿਸਤਾਨੀ ਐਕਟਿਵਿਸਟ ਮੰਦਰ ਦੇ ਬਾਹਰ ਖਾਲਿਸਤਾਨ ਦੇ ਝੰਡੇ ਲੈ ਕੇ ਆਏ ਸੀ। ਉਹਨਾਂ ਨੂੰ ਅਪੋਜ਼ ਕਰਨ ਲਈ ਮੰਦਰ ਦੇ ਅੰਦਰੋਂ ਵੀ ਕੁਝ ਲੋਕ ਇੰਡੀਅਨ ਫਲੈਗਸ ਲੈ ਕੇ ਆਏ। ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਜੋ ਬੰਦਾ ਮੱਥਾ ਟੇਕਣ ਆਇਆ ਜਾਂ ਸੇਵਾ ਕਰਨ ਆਇਆ, ਉਹਨਾਂ ਕੋਲ ਇੰਡੀਆ ਦਾ ਝੰਡਾ ਕਿਵੇਂ ਆਇਆ? ਇਹ ਇਨਸੀਡੈਂਟ ਨੂੰ ਇੰਟੈਂਸ਼ਨਲੀ ਮੰਦਰ ਤੇ ਅਟੈਕ ਬਣਾ ਕੇ ਕਮਿਊਨਿਟੀ ਵਿੱਚ ਹੇਟ ਫੈਲਾਈ ਜਾ ਰਹੀ ਹੈ। ਪ੍ਰੋ ਹਿੰਦੁਸਤਾਨੀ ਪ੍ਰੋਟੈਸਟਰਸ ਨੇ ਮਾਲਟਨ ਵਿੱਚ ਇੱਕ ਗੁਰਦੁਆਰਾ ਸਾਹਿਬ ਨੂੰ ਅਟੈਕ ਕਰਨ ਦੀ ਧਮਕੀ ਤੱਕ ਦੇ ਦਿੱਤੀ।
Take control of the Gurdwara and they want to harm worshippers.
ਇਹਦਾ ਮਤਲਬ ਹੈ ਕਿ ਜਦੋਂ ਆਪਣੇ ਰਿਲੀਜੀਅਸ ਪਲੇਸ ਨੂੰ ਖਤਰਾ ਹੋਇਆ ਤਾਂ ਪ੍ਰੋਟੈਸਟ ਕੀਤਾ, ਪਰ ਦੂਜੇ ਰਿਲੀਜਨ ਦੀ ਜਗ੍ਹਾ ਦੀ ਕੋਈ ਰਿਸਪੈਕਟ ਨਹੀਂ। ਪੀਲ ਪੁਲਿਸ ਵੱਲੋਂ ਵੀ ਕੁਝ ਬੰਦਿਆਂ ਦੀ WhatsApp chat release ਹੋਈ ਹੈ, ਜਿਹਦੇ ਵਿੱਚ ਉਹ ਪੈਟਰੋਲ ਦੇ ਬੰਬ ਬਣਾ ਕੇ ਸਿੱਖਾਂ ਤੇ ਅਟੈਕ ਕਰਨ ਦਾ ਪਲਾਨ ਕਰ ਰਹੇ ਸੀ।
भाई, इब तनु करो, पेट्रोल वाले बम बना लो और देखी जाओगी। साला गांधे मारो चाहे तो देखी जाए कैसे होगा वही और तो के कर सका और नु ये बचेगा भाई, और कुछ ना है, अपने खड़े होगा मारांगे।
चाहे गाड़ियां फेंक मारो।
भाई वो सही कह है छोरा, नहीं नुए कर लो, पेट्रोल पंप बना लो अपना मंदिर तक है ना, बीच में पुलिस वाले खड़े भी होंगे तो बगा बगा मारेंगे, रोड पर लेके ज्यादा लगेंगे।
उस्ताद, इतनी भीड़ में बेरा भी ना लागा कितने कित के बम गया है। मारो बैंड चौदह के, बता दो जो भी अपडेट हो ये ग्रुप में घेर दियो भाई, हमको रात दी रात में भी आ जाएंगे।
अगले कुछ ना करियो, पाछे तो फेंक देंगे गधाई गधे।
ਇਹ ਪ੍ਰੋਟੈਸਟ ਵਿੱਚ ਜੈ ਸ਼੍ਰੀ ਰਾਮ ਦੇ ਨਾਅਰੇ ਲਾਏ ਜਾ ਰਹੇ ਨੇ। ਇੰਡੀਅਨ ਫਲੈਗ ਨੂੰ Canada ਦੀਆਂ ਸੜਕਾਂ ਤੇ ਪ੍ਰਮੋਟ ਕੀਤਾ ਜਾ ਰਿਹਾ।
ਸ਼੍ਰੀ ਰਾਮਚੰਦਰ ਜੀ ਵੀ 14 ਸਾਲ ਵਨਵਾਸ ਕੱਟ ਕੇ ਵਾਪਸ ਆ ਗਏ ਸੀ, ਬਟ ਇਹਨਾਂ ਨੂੰ Canada ਰਹਿ ਕੇ ਇੰਡੀਆ ਯਾਦ ਆ ਰਿਹਾ। ਹਿੰਦੂ ਸਭਾ ਮੰਦਿਰ ਵਿੱਚ ਉੱਥੋਂ ਦੇ ਹੀ ਇੱਕ ਪੰਡਤ ਨੇ ਸਿੱਖਾਂ ਦੇ ਅਗੇਂਸਟ ਹੇਟ ਸਪੀਚ ਦਿੱਤੀਆਂ ਨੇ।
सुनिए, आज समय आ गया है, आज समय वो आ गया है जब आज हम लोगों को अपने बारे में नहीं, अपने आने वाली संतति के बारे में सोचना पड़ेगा।
ਐਂਡ ਇਹੋ ਜਿਹੇ ਬੰਦੇ ਰੱਬ ਦੇ ਪੁਜਾਰੀ ਬਣੇ ਹੋਏ ਨੇ। ਰੌਨ ਬੈਨਰਜੀ, ਜੋ ਕਈ ਸਾਲਾਂ ਤੋਂ ਮੁਸਲਿਮਸ ਦੇ ਅਗੇਂਸਟ ਹੇਟ ਸਪੀਚ ਦੇ ਰਿਹਾ।
But Hinduism is the way. I'm a hardcore Hindu nationalist. Encourage them to look at the Modi government. I would like to have Modi ruling this country as well as India. He kills Muslim terrorists. He kills Sikh terrorists. It's awesome what Modi is doing. And Muslims need to understand that if they're going to live in our country, they got to follow our rules. And if they don't, then they'll get it. They will get it.
ਉਹਨੇ ਵੀ ਇਹ ਇਨਸੀਡੈਂਟ ਤੇ ਇੰਡੀਅਨ ਆਰਮੀ ਨੂੰ ਬੁਲਾ ਕੇ ਸਿੱਖ ਟੈਂਪਲ ਤੇ ਅਟੈਕ ਕਰਨ ਦੀ ਸਪੀਚ ਦਿੱਤੀ ਹੈ।
The Indian Army must come to Canada and must storm the Khalistan Sikh temples. Storm them! Storm the Sikh.
But attack ਤਾਂ ਹਿੰਦੂ ਮੰਦਰ ਤੇ ਦੱਸਿਆ ਜਾ ਰਿਹਾ। ਇਹ ਲੜਾਈ ਨੂੰ ਸਿਰਫ ਹਿੰਦੂ ਹੀ ਨਹੀਂ, Sikhs and in fact local Canadians we oppose ਕਰ ਰਹੇ ਨੇ।
The recent attacks in Brampton and Surrey are horrifying for me as a Canadian. It is a massive uptick. It's a huge escalation of violence. It's crossed new lines.
And ਦੂਸਰੀ ਸਾਈਡ ਪ੍ਰੋ ਖਾਲਿਸਤਾਨੀਜ਼ ਵੱਲੋਂ ਮੰਦਰ ਦੇ ਬਾਹਰ ਪ੍ਰੋਟੈਸਟ ਕਰਨਾ ਵੀ ਬਿਲਕੁਲ ਗਲਤ ਹੈ। ਪੋਲੀਟੀਕਲ ਇਸ਼ੂ ਜੋ ਵੀ ਹੈ, ਇਹ ਕੰਟਰੀ ਪ੍ਰੋਟੈਸਟ ਕਰਨ ਦਾ ਹਰ ਬੰਦੇ ਨੂੰ ਰਾਈਟ ਦਿੰਦੀ ਹੈ, ਉਹ ਚਾਹੇ ਕਿਸੇ ਦੇ ਜਿੰਨੇ ਮਰਜ਼ੀ ਐਕਸਟ੍ਰੀਮਿਸਟ ਵਿਊ ਹੋਣ। ਧਾਰਮਿਕ ਸਥਾਨ ਨੂੰ ਸਿਰਫ ਧਰਮ ਤੇ ਸੇਵਾ ਤੱਕ ਹੀ ਸੀਮਤ ਰੱਖੋ। ਇਹ ਪ੍ਰੋਟੈਸਟ ਕਰਨ ਦੀ ਜਗ੍ਹਾ ਹੋਣੀ ਨਹੀਂ ਚਾਹੀਦੀ, ਚਾਹੇ ਉਹ ਮੰਦਰ ਹੋਵੇ ਜਾਂ ਗੁਰਦੁਆਰਾ ਸਾਹਿਬ। ਐਂਡ ਜੋ ਵੀ ਇਹ ਕਰ ਰਹੇ ਨੇ, ਤੁਸੀਂ ਹਰ ਦਰਜੇ ਦੇ ਬੇਵਕੂਫ ਹੋ। ਜੇ ਇੰਡੀਅਨ ਕੌਂਸੂਲੇਟ ਦੇ ਅਗੇਂਸਟ ਤੁਸੀਂ ਬੋਲਣਾ ਹੈ ਤਾਂ ਇੰਡੀਅਨ ਕੌਂਸੂਲੇਟ ਦੇ ਬਾਹਰ ਜਾ ਕੇ ਪ੍ਰੋਟੈਸਟ ਕਰੋ। ਮੰਦਰ ਦੇ ਬਾਹਰ ਜਾ ਕੇ ਇਹ ਚੀਜ਼ ਨੂੰ ਜਾਣ ਬੁੱਝ ਕੇ ਇੱਕ ਰਿਲੀਜੀਅਸ ਐਸਪੈਕਟ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੋਈ ਵੀ ਮੰਦਰ ਗਵਰਨਮੈਂਟ ਆਫ ਇੰਡੀਆ ਨੂੰ ਰਿਪਰੈਜ਼ੈਂਟ ਨਹੀਂ ਕਰਦਾ ਜਿਹਨੇ ਪਿਛਲੇ ਟਾਈਮ ਵਿੱਚ ਸਿੱਖਾਂ ਨਾਲ ਕੋਈ ਧੱਕਾ ਕੀਤਾ ਹੋਵੇ। ਅੱਜ Canada ਵਿੱਚ ਗੁਰਦੁਆਰਾ ਸਾਹਿਬ ਨੂੰ ਖਾਲਿਸਤਾਨ ਦੇ ਅੱਡੇ ਬਣਾਉਣਾ ਸ਼ੁਰੂ ਕਰਤਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਦੇ ਉੱਪਰ ਖਾਲਿਸਤਾਨ ਜ਼ਿੰਦਾਬਾਦ ਲਿਖਾਇਆ ਜਾ ਰਿਹਾ ਹੈ। ਮੰਦਰਾਂ ਵਿੱਚ ਹਿੰਦੂ ਰਾਸ਼ਟਰ ਦੀਆਂ ਗੱਲਾਂ ਹੋ ਰਹੀਆਂ ਨੇ। ਇਹੀ ਅਟੈਕ ਵਿੱਚ ਪੀਲ ਪੁਲਿਸ ਦੇ ਸਾਰਜੈਂਟ ਹਰਿੰਦਰ ਸੋਹੀ ਨੂੰ ਸਸਪੈਂਡ ਕਰਤਾ ਪ੍ਰੋ ਖਾਲਿਸਤਾਨੀ ਮੂਵਮੈਂਟ ਵਿੱਚ ਪਾਰਟਿਸਿਪੇਟ ਕਰਨ ਲਈ। ਇਹ ਸਸਪੈਂਸ਼ਨ ਕਰਕੇ ਹੁਣ ਹੋਰ ਸਿੱਖ EMPLOYEES ਦੇ ਵਿੱਚ ਵੀ ਇੱਕ ਜੱਜਮੈਂਟ ਬੇਸਡ ਬਾਇਸ ਹੋਣਾ ਸ਼ੁਰੂ ਹੋ ਗਿਆ, ਜੋ ਇੱਕ ਨਵੀਂ ਪ੍ਰੋਬਲਮ ਬਣ ਸਕਦੀ ਹੈ। ਫਾਰਮਰ ਪ੍ਰੋਟੈਸਟ ਦੇ ਟਾਈਮ ਸਿੱਖ ਕਮਿਊਨਿਟੀ ਨੂੰ ਪੂਰੀ ਦੁਨੀਆ ਤੋਂ ਸਪੋਰਟ ਮਿਲੀ ਸੀ। ਉਹ ਇਮੇਜ ਨੂੰ ਹੁਣ ਇੱਕ ਟੈਰਰਿਸਟ ਦੀ ਤਰ੍ਹਾਂ ਪੋਰਟਰੇ ਕੀਤੀ ਜਾ ਰਹੀ ਹੈ।
ਜਿਵੇਂ ਪਹਿਲਾਂ ਨਿਊਯਾਰਕ 'ਚ ਮੁਸਲਿਮਸ ਨੂੰ ਦੇਖ ਕੇ ਸਟੀਰੀਓਟਾਈਪ ਥਿੰਕਿੰਗ ਸ਼ੁਰੂ ਹੋ ਗਈ ਸੀ, ਇਹ ਕਲੈਸ਼ਿਸ ਤੋਂ ਬਾਅਦ ਸਰਦਾਰਾਂ ਵੱਲ ਵੀ Canada ਵਿੱਚ ਇਹੋ ਜਿਹੀ ਥਿੰਕਿੰਗ ਬਣ ਜਾਣੀ ਹੈ। ਇਹ ਦੋਨੋਂ ਸਿਚੁਏਸ਼ਨ ਤੋਂ ਇੱਕ ਚੀਜ਼ ਤਾਂ ਪੱਕੀ ਹੈ ਕਿ ਇਹ ਸਿਰਫ ਇੱਕ ਪ੍ਰੋਪਾਗੈਂਡਾ ਚਲਾਇਆ ਜਾ ਰਿਹਾ ਧਰਮਾਂ ਦੇ ਨਾਮ ਤੇ। ਗੁਰਪਤਵੰਤ ਸਿੰਘ ਪੰਨੂ, ਜੋ ਇੱਕ ਖਾਲਿਸਤਾਨੀ ਐਕਟਿਵਿਸਟ ਹੈ, ਉਹਨੇ ਸ਼ਰੇਆਮ ਲੋਕਾਂ ਨੂੰ ਮਨਾ ਕੀਤਾ 1 ਨਵੰਬਰ ਤੋਂ 19 ਨਵੰਬਰ ਤੱਕ ਏਅਰ ਇੰਡੀਆ ਫਲਾਈਟ ਵਿੱਚ ਟਰੈਵਲ ਕਰਨ ਲਈ। ਇਹਦਾ ਰੀਜ਼ਨ ਦੱਸਿਆ ਗਿਆ ਉਹਦੇ ਗਰੁੱਪ ਵੱਲੋਂ ਇੱਕ pre planned bomb blast, similar to 1985 ਦੇ ਏਅਰ ਇੰਡੀਆ ਦੇ ਬੰਬ ਬਲਾਸਟ ਵਾਂਗੂ ਜੋ ਬੱਬਰ ਖਾਲਸਾ ਵੱਲੋਂ ਹੋਇਆ ਸੀ।
We are asking the Sikh Panth, do not fly Air India. 19 ਨਵੰਬਰ ਤੋਂ ਗਲੋਬਲ ਬਲੌਕੇਡ ਤੇ ਏਅਰ ਇੰਡੀਆ ਦੁਨੀਆ ਦੇ ਵਿੱਚ ਚੱਲਣ ਨਹੀਂ ਦਿੱਤੀ ਜਾਏਗੀ। ਸਿੱਖ ਪੰਥ ਵਾਲਿਓ, 19 ਨਵੰਬਰ ਤੋਂ ਬਾਅਦ ਏਅਰ ਇੰਡੀਆ 'ਚ ਸਫ਼ਰ ਨਹੀਂ ਕਰਨਾ, ਜਾਨ ਨੂੰ ਖਤਰਾ ਹੋ ਸਕਦਾ ਹੈ। ਔਰ ਸਾਡਾ ਇਹ ਸੁਨੇਹਾ ਹੈ ਭਾਰਤ ਨੂੰ, ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ 19 ਨਵੰਬਰ ਨੂੰ ਬੰਦ ਰਹੇਗਾ।
ਇੱਕ ਬੰਦਾ ਜਿਹਦੇ ਪਿੱਛੇ ਸਿੰਘ ਲੱਗ ਰਿਹਾ, ਕਿਉਂ ਓਪਨਲੀ ਲੋਕਾਂ ਨੂੰ ਟੈਰਰਿਸਟ ਅਟੈਕ ਦੀ ਵਾਰਨਿੰਗ ਦੇ ਰਿਹਾ? ਐਂਡ ਇਹ ਪਹਿਲੀ ਵਾਰ ਨਹੀਂ ਹੋਇਆ, ਬਹੁਤ ਵਾਰ ਹੋ ਚੁੱਕਿਆ। ਇਨਫੈਕਟ ਲਾਸਟ ਈਅਰ ਇਸੇ ਟਾਈਮ ਇਹਨਾਂ ਨੇ ਸੇਮ ਧਮਕੀ ਦਿੱਤੀ ਸੀ, ਬਸ ਡੇਟਸ ਚੇਂਜ ਸੀ। ਹੱਸਣ ਵਾਲੀ ਗੱਲ ਤਾਂ ਇਹ ਹੈ ਕਿ ਆਪਾਂ ਉਹ ਬੰਦੇ ਤੋਂ ਖਾਲਿਸਤਾਨ ਐਕਸਪੈਕਟ ਕਰ ਰਹੇ ਹਾਂ ਜੋ ਆਪ ਪੱਗ ਤੱਕ ਨਹੀਂ ਬੰਨ੍ਹਦਾ। ਸੰਤ ਭਿੰਡਰਾਂਵਾਲੇ ਨੇ ਅੱਜ ਤੱਕ ਖਾਲਿਸਤਾਨ ਦੀ ਮੰਗ ਨਹੀਂ ਕੀਤੀ। ਅੰਮ੍ਰਿਤਪਾਲ ਨੇ ਵੀ ਜੇ ਖਾਲਿਸਤਾਨ ਦੀ ਲੜਾਈ ਲੜੀ ਤਾਂ ਸਿੱਖੀ ਸਰੂਪ ਧਾਰ ਕੇ ਲੜੀ। ਬਟ ਪੰਨੂ ਵਰਗੇ ਬੰਦਿਆਂ ਦਾ ਕੀ, ਜੋ ਅਮਰੀਕਾ ਬੈਠ ਕੇ ਇੰਡੀਆ ਵਿੱਚੋਂ ਪੰਜਾਬ ਅਲੱਗ ਕਰਕੇ ਖਾਲਿਸਤਾਨ ਮੰਗ ਰਹੇ ਨੇ? ਅਮਰੀਕਨ ਗਵਰਨਮੈਂਟ ਵੀ ਇਹ ਓਪਨ ਥ੍ਰੈਟਸ ਤੇ ਕੋਈ ਐਕਸ਼ਨ ਕਿਉਂ ਨਹੀਂ ਲੈ ਰਹੀ? ਸ਼ਰੇਆਮ ਪਲੇਨਸ ਨੂੰ ਬੰਬ ਕਰਨ ਦੇ ਥ੍ਰੈਟਸ ਤੋਂ ਬਾਅਦ ਵੀ ਪੰਨੂ ਨੂੰ ਅਰੈਸਟ ਕਿਉਂ ਨਹੀਂ ਕਰਦੇ? Does that mean he supported by government? ਜੇ ਗੁਰਪਤਵੰਤ ਸਿੰਘ ਪੰਨੂ ਸੈਪਰੇਟਿਸਟ ਹੈ ਤਾਂ ਓਸਾਮਾ ਬਿਨ ਲਾਦੇਨ ਵੀ ਇਨਵਾਇਰਮੈਂਟਲਿਸਟ ਸੀ। ਸੋਚਣ ਵਾਲੀ ਇੱਕ ਚੀਜ਼ ਹੈ, ਚਾਹੇ ਉਹ ਇੰਡੀਆ ਹੋਵੇ, Canada ਜਾਂ ਅਮਰੀਕਾ, ਗਵਰਨਮੈਂਟ ਇਹ ਚੀਜ਼ਾਂ 'ਚ ਇਨਵੋਲਵ ਨਹੀਂ ਹੋ ਰਹੀ। ਐਕਸਪਲੋਇਟ ਹੋ ਰਿਹਾ ਤਾਂ ਸਿਰਫ ਇੱਕ ਕਾਮਨ ਮੈਨ। ਇੱਥੋਂ ਤੱਕ ਕਿ ਸੰਤ ਭਿੰਡਰਾਂਵਾਲੇ ਨੇ ਕਦੇ ਵੀ ਹਿੰਦੂ ਧਰਮ ਦੇ ਅਗੇਂਸਟ ਨਹੀਂ ਬੋਲਿਆ, ਜੋ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਕਾਮਨ ਹੋ ਗਿਆ। ਏਕਮਕਾਰ ਦਾ ਮਤਲਬ ਹੈ ਗੋਡ is one, and Gita ਦੇ ਇਹ ਸ਼ਲੋਕ ਵਿੱਚ ਵੀ ਆਹੀ ਲਿਖਿਆ। ਫਿਰ ਅਸੀਂ ਕੌਣ ਹੁੰਨੇ ਆ ਰੱਬ ਨੂੰ ਕਮੈਂਟਸ ਵਿੱਚ ਵੰਡਣ ਵਾਲੇ? ਐਂਡ ਰਹੀ ਗੱਲ ਲੇਟੈਸਟ hindu temple ਕਲੈਸ਼ ਦੀ, ਤਾਂ ਤੁਸੀਂ ਆਪ ਸੋਚੋ ਇਹ ਕਿੰਨੀ ਹੱਦ ਤੱਕ ਇੱਕ ਪ੍ਰੀ ਪਲਾਨਡ ਹੋ ਸਕਦਾ ਹੈ ਸਿਰਫ ਹਿੰਦੂ ਸਿੱਖਸ ਹੇਟ ਫੈਲਾਉਣ ਲਈ। ਤੁਹਾਨੂੰ ਕੀ ਲੱਗਦਾ ਹੈ, ਕਮੈਂਟਸ 'ਚ ਜ਼ਰੂਰ ਦੱਸਿਓ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ like this video and channel ਨੂੰ ਵੀ ਸਬਸਕ੍ਰਾਈਬ ਕਰ ਦਿਓ ਹੋਰ ਵੀ ਇੰਟਰਸਟਿੰਗ ਵੀਡੀਓਜ਼ ਲਈ। ਸਤਿ ਸ਼੍ਰੀ ਅਕਾਲ।
ਵਰਤਿਆ ਰਮੇ ਹੋਏ ਪਰਮਾਤਮਾ ਲਈ ਤੇ ਹਿੰਦੂ ਰਾਮ ਵਰਤਦੇ ਨੇ ਰਾਮਚੰਦਰ ਲਈ, ਫਿਰ ਕੀ ਆਖੋਗੇ ਵੀ ਜਿੱਥੇ ਜਿੱਥੇ ਰਾਮ ਲਿਖਿਆ ਗੁਰੂ ਗ੍ਰੰਥ ਸਾਹਿਬ ਚੋਂ ਪੰਕਤੀਆਂ ਕੱਢ ਦਿਓ, ਮੰਨਣਾ ਹੀ ਨਹੀਂ ਅਸੀਂ। ਜਵਾਬ ਕਿਸੇ ਕੋਲ ਹੈ ਨਹੀਂ ਇਹਨਾਂ ਗੱਲਾਂ ਦਾ।
ये हमारे सिख भाई जो होते हैं ना, हैं, बड़ी बड़ी सुंदर इनकी। मैं अमृतसर गया, याद है मेरे को, कुछ 2-3 साल पहले की बात शायद, तो मंदिर में हमको भी ले गए। इन लोगों में लंगर की रीत होती है वो भाई, हाँ, बड़े अच्छे इन लोगों के भाव।